ਲਓ ਜੀ, ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਤੇ ਬਹੁਤ ਸਾਰੀਆਂ ਮਸ਼ੀਨਰੀਆਂ, ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਤੁਹਾਡੇ ਲਾਗੇ ਤਾਗੇ ਖੜੀਆਂ, ਕੋਈ ਜ਼ਿਆਦਾ ਦੂਰ ਤੁਹਾਡੇ ਤੋਂ ਨਹੀਂ ਹੋਣੀਆਂ ਜੀ, ਕਿਉਂਕਿ ਜਿਵੇਂ ਜਿਵੇਂ ਕਮੈਂਟ ਮੈਂ ਚੈੱਕ ਕਰਦਾ ਹੁੰਦਾ, ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਹੋ ਜਿਹੜੀ ਗੱਡੀ ਵਾਸਤੇ ਜਿਹੜੇ ਏਰੀਆ ਚੋਂ, ਉੱਥੋਂ ਹੀ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਆਪਣੇ ਚੈਨਲ ਦਾ ਹੁਣ WhatsApp number note ਕਰ ਲਓ। ਪਹਿਲਾਂ ਤਾਂ ਗੱਡੀਆਂ ਦੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ। ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਕੋਲੇ ਕੋਈ ਵੀ ਗੱਡੀ ਜਾਂ ਮਸ਼ੀਨਰੀ ਹੈ, ਕੋਠੀ, ਘਰ, ਮਕਾਨ ਕੁਛ ਵੀ ਵੇਚਣਾ ਕੋਈ ਵੀ ਚਾਹੁੰਦਾ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ। ਤੇ ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ ਜੀ। ਸਵਿਫਟ ਡਿਜ਼ਾਇਰ ਆਪਣੇ ਕੋਲੇ ਮਾਲਕ ਨੇ ਭੇਜੀ ਆ ਪਹਿਲੀ ਗੱਡੀ, ਦੋ ਹਜ਼ਾਰ ਨੌ ਮਾਡਲ ਗੱਡੀ ਆ ਜੀ, ਛਿਆਸੀ ਹਜ਼ਾਰ ਕੁੱਲ ਚੱਲੀ ਹੋਈ ਹੈ। ਦੋ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਨਵਾਂ ਸ਼ਹਿਰ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਵਧੀਆ ਗੱਡੀ ਹੈ, ਸਾਫ਼ ਸੁਥਰੀ ਸੋਹਣੀ ਗੱਡੀ ਹੈ। ਕਿਸੇ ਨੇ ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਅੰਦਰ ਬਾਹਰੋਂ ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਰੇਟ ਹੈ ਮੌਕੇ ਤੇ ਹੋ ਜਾਊਗਾ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ ਉਨਾਸੀ ਅੱਠ ਸੌ ਪੈਂਹਠ ਸੰਤਾਲੀ ਨੌ ਸੌ ਬਹੱਤਰ। ਨੰਬਰ ਦੋ ਤੇ ਆਪਣੇ ਕੋਲੇ ਆਈਕੋਨ ਗੱਡੀ ਪਹੁੰਚੀ ਹੈ। ਗੱਡੀ ਹਰਿਆਣਾ ਨੰਬਰ ਹੈ ਜੀ, ਗੋਲਡਨ ਕਲਰ 'ਚ ਹੈ, ਗੋਲਡਨ ਰੰਗ 'ਚ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਹੈ। ਟਾਇਰ ਮੂਹਰਲੇ ਤਾਂ ਹੈਗੇ ਆ ਜੀ ਬਹੁਤ ਵਧੀਆ, ਮਤਲਬ ਕਿ ਅੱਸੀ ਤੋਂ ਪਚਾਸੀ ਪੈਸੇ, ਤੇ ਜਿਹੜੇ ਮਗਰਲੇ ਨੇ ਉਹ ਡਾਊਨ ਹੈ ਜੀ ਥੋੜ੍ਹੇ ਜਿਹੇ। ਤੇ ਗੱਡੀ ਖੜੀ ਹੈ ਅੰਮ੍ਰਿਤਸਰ ਦੇ ਲਾਗੇ ਤਾਗੇ, ਇਹਨਾਂ ਦਾ ਪਿੰਡ ਹੈ ਅਟਾਰੀ ਬਾਰਡਰ ਕੋਲੇ, ਤੇ ਉੱਥੇ ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਉੱਥੇ ਗੱਡੀ ਮਾਲਕ ਦੇ ਘਰੇ ਖੜੀ ਹੈਗੀ। ਰੇਟ ਨੱਬੇ ਹਜ਼ਾਰ ਰੁਪਈਆ ਇੱਕ ਵਾਰੀ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜਿਆ। ਤੇ ਟਾਇਰ ਵੀ ਤੁਹਾਨੂੰ ਮੈਂ ਦੱਸਤੇ, ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆ, ਤੁਸੀਂ ਦੇਖ ਰਹੇ ਹੋ। ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਆਹ ਚਾਹਵਾਨ ਹੈਗਾ, ਤਾਂ ਮਾਲਕ ਦਾ ਨੰਬਰ ਅਠੱਤਰ ਅੱਠ ਸੌ ਬਾਨਵੇਂ ਤੇਈ ਸੱਤ ਸੌ ਬਾਰਾਂ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਇੱਕ ਆਪਾਂ ਤੁਹਾਡੇ ਸਾਰਿਆਂ ਵਾਸਤੇ ਵਰਨਾ ਗੱਡੀ ਲੈ ਕੇ ਪਹੁੰਚੇ ਆ, ਐਸ ਐਕਸ ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆ ਬਈ, ਤੇ ਗੱਡੀ ਫਸਟ ਓਨਰ ਹੈ। ਕਾਫੀ ਡਿਮਾਂਡ ਆ ਰਹੀ ਸੀਗੀ ਗਿਆਰਾਂ ਬਾਰਾਂ ਮਾਡਲ ਗੱਡੀ ਵਾਸਤੇ, ਦੋ ਸੱਠ ਡਿਮਾਂਡ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਆ। ਗੱਡੀ ਖੜੀ ਹੈ ਜੀ ਅੰਮ੍ਰਿਤਸਰ ਏਰੀਏ 'ਚ, ਤੇ ਗੱਡੀ ਦੇ ਟਾਇਰ ਆਪਾਂ ਨੂੰ ਨੱਬੇ ਤੋਂ ਪਚਾਨਵੇਂ ਪੈਸੇ ਮਿਲ ਜਾਣਗੇ। ਗੱਡੀ 'ਚ ਕਮੀ ਕੋਈ ਨਹੀਂ, ਤੇ ਮਾਲਕ ਵੱਲੋਂ ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ ਸਾਰਾ ਕੁਝ ਤੁਹਾਨੂੰ ਮੈਂ ਦੱਸ ਦੇਣਾ। ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਤੁਸੀਂ ਆਪ ਹੀ ਦੇਖ ਲਓ। ਗੱਡੀ ਚਿੱਟੇ ਰੰਗ 'ਚ ਹੈ, ਤੇ ਨਾ ਤਾਂ ਕੋਈ ਗੱਡੀ ਐਕਸੀਡੈਂਟ ਹੋਈ ਹੈ ਜੀ, ਨਾ ਕੋਈ ਡੈਮੇਜ, ਨਾ ਕੋਈ ਲੱਗੀ ਹੋਈ ਹੈ। ਤੇ ਦੋ ਸੱਠ ਦੇ ਵਿੱਚੋਂ ਮਾਲਕ ਕਹਿੰਦੇ ਆ ਵੀ ਮੌਕੇ ਤੇ ਘੱਟ ਵਾਧਾ ਕਰ ਲਾਂਗੇ। ਗੱਡੀ ਪਹਿਲੇ ਨਾਮ ਹੈ, ਇੱਕ ਹੱਥ ਗੱਡੀ ਚੱਲ ਰਹੀ ਹੈ ਜੀ।
ਤੇ ਕਿਸੇ ਨੂੰ ਪਸੰਦ ਆਉਂਦੀ ਹੈ ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਤੇ ਇਹਨਾਂ ਦੇ ਘਰੇ ਵਗ ਜਾਓ ਤੇ ਜਾ ਕੇ ਚਲਾ ਕੇ ਤੇ ਕਿਸੇ ਨੇ ਟਰਾਈ ਲੈਣੀ ਹੈ ਟਰਾਈ ਲੈ ਲਿਓ, ਕਾਗਜ਼ ਪੱਤਰ ਦੇ ਕੇ ਸਾਰਾ ਕੁਝ ਦੇ ਕੇ ਮਾਲਕ ਨਾਲ ਪੂਰੀ ਗੱਲਬਾਤ ਕਰਕੇ ਤੇ ਉਹ ਤੋਂ ਬਾਅਦ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਕੋਈ ਵੀ ਗੱਲ ਕਰਨੀ ਆ ਪਹਿਲਾਂ ਮਾਲਕ ਨਾਲ ਤੁਸੀਂ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਹਰੇਕ ਗੱਡੀ ਦੇ ਮਾਲਕ ਦਾ ਦਿੰਨੇ ਆ ਤੇ ਜਿਨ੍ਹਾਂ ਦੀ ਵਰਨਾ ਗੱਡੀ ਆ ਉਹਨਾਂ ਦਾ ਨੰਬਰ ਵੀ ਆਪਾਂ ਦੇ ਰੱਖਿਆ ਪਚੱਤਰ ਜ਼ੀਰੋ ਬਿਆਸੀ ਸੱਠ ਡਬਲ ਜ਼ੀਰੋ ਅੱਠ ਨੰਬਰ ਆ ਹੈ ਜੀ। ਤੇ ਹੁਣ ਤੁਸੀਂ ਦੇਖੋ ਜੀ ਆਲਟੋ ਐਲ ਐਕਸ ਗੱਡੀ ਦੋ ਹਜ਼ਾਰ ਅੱਠ ਮਾਡਲ ਗੱਡੀ ਹੈ ਜੀ ਤੇ ਮਾਡਲ ਅੱਠ ਹੈ, ਪਰ ਮਾਲਕ ਨੇ ਪਾਸਿੰਗ ਗੱਡੀ ਦੀ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਅਠਾਈ ਤੱਕ। ਜੇ ਆਪਾਂ ਗੱਡੀ ਦੇ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਗੱਡੀ ਦੀ ਜਿਹੜੀ ਪਹੁੰਚੀ ਆਲਟੋ ਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਪਹੁੰਚੀ ਹੈ। ਪਾਤੜਾਂ ਲਾਗੇ ਇਹਨਾਂ ਦਾ ਪਿੰਡ ਹੈ ਤੇ ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ। ਕਿਸੇ ਨੇ ਦੇਖਣੀ ਹੈ ਜਾ ਕੇ ਗੱਡੀ ਚਲਾ ਕੇ ਦੇਖ ਸਕਦੇ ਹੋ। ਪਾਤੜਾਂ ਏਰੀਆ 'ਚ ਅੰਦਰੋਂ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਕੰਡੀਸ਼ਨ ਨਾਲ ਓਕੇ ਹੈ। ਕਿਸੇ ਨੇ ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਇੰਜਣ ਦੇਖਣਾ ਹੈ ਤੇ ਸਟਾਰਟ ਕਰਕੇ ਦੇਖਣੀ ਹੈ, ਮੁਗਲੈਲ ਦੇਖਣਾ ਹੈ, ਸਾਰਾ ਕੁਝ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਗੱਡੀ ਪਸੰਦ ਆ ਜੂਗੀ ਤੇ ਰੇਟ ਮਾਲਕ ਨੇ ਆਖਿਆ ਵੀ ਕਰ ਲਾਂਗੇ। ਨੰਬਰ ਮਾਲਕ ਦਾ ਚੁਰਾਨਵੇਂ ਇੱਕ ਸੌ ਅਠੱਤਰ ਇਕਵੰਜਾ ਪੰਜ ਸੌ ਅਠਾਈ, ਮਾਲਕ ਨਾਲ ਗੱਲ ਕਰ ਲਿਓ। ਤੇ ਗੱਲਬਾਤ ਪੂਰੀ ਆਪਾਂ ਕਰ ਰਹੇ ਹਾਂ ਜੀ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਈ ਗੱਡੀ ਹੈ, ਕੋਠੀ ਹੈ, ਘਰ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਨੰਬਰ 'ਤੇ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ ਭੇਜ ਦਿਆ ਕਰੋ ਜੀ ਤੇ ਬਿਲਕੁਲ ਫਰੀ ਦੇ ਵਿੱਚ ਜਲਦੀ ਤੋਂ ਜਲਦੀ ਤੁਹਾਡੀ ਐਡ ਲਗਾ ਦਿੱਤੀ ਜਾਊਗੀ। ਤੇ ਆਪਣਾ ਕਮਿਸ਼ਨ ਵਗੈਰਾ ਵੀ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਜਿਹਨੇ ਆਪਦੀ ਮਸ਼ੀਨਰੀ ਵੇਚਣੀ ਹੈ ਸਿੱਧੀ, ਜਿਹਨੇ ਖਰੀਦਣੀ ਹੈ ਉਹਦੇ ਨਾਲ ਗੱਲ ਕਰਨੀ ਹੈ ਤੇ ਜਿਹਨੇ ਖਰੀਦਣੀ ਹੈ ਜਿਹੜਾ ਬੰਦਾ ਵੇਚਦਾ ਉਹਦੇ ਨਾਲ ਗੱਲ ਕਰਨੀ ਹੈ ਜੀ। ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ, ਬਸ ਤੁਸੀਂ ਚੈੱਕ ਕਰ ਲਿਆ ਕਰੋ ਜੀ, ਕਾਗਜ਼ ਪੱਤਰ ਵਗੈਰਾ ਦੇਖ ਲਿਆ ਕਰੋ ਤੇ ਆਪਦੀ ਜ਼ਿੰਮੇਵਾਰੀ ਤੇ ਤੁਸੀਂ ਕੋਈ ਵੀ ਮਸ਼ੀਨਰੀ ਕੁਝ ਵੀ ਖਰੀਦ ਸਕਦੇ ਹੋ ਜੀ। ਤੇ ਬਾਕੀ ਜਿੰਨੇ ਤੁਸੀਂ ਪਹੁੰਚੇ ਹੋ ਜੀ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਤੁਸੀਂ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਬਈ। ਸਾਰੇ ਜਿੰਨੇ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਜਿੰਨੇ ਵੀ ਦੇਖ ਰਹੇ ਹੋ, ਸਾਰੇ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਆਹ ਚੈਨਲ ਹੈ।
ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਜਿਹੜੀ ਆਪਣੇ ਕੋਲੇ ਹੁਣ ਗੱਡੀ ਪਹੁੰਚੀ ਹੈ, ਸਕੋਰਪੀਓ ਪਹੁੰਚੀ ਹੈ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ ਜੀ ਤੇ ਗੱਡੀ ਆ ਹਰਿਆਣਾ ਨੰਬਰ, ਅੱਠ ਮਾਡਲ ਆ, ਦੋ ਚਾਲੀ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੱਡੀ ਆ ਪਟਿਆਲੇ ਏਰੀਆ ਚੋਂ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਟਾਇਰ ਟੱਪਾ ਵਧੀਆ, ਗੱਡੀ ਵੀ ਠੀਕ ਹੈ, ਰੰਗ ਵੀ ਗੱਡੀ ਦਾ ਵਧੀਆ ਪਿਆ, ਐਕਸੀਡੈਂਟਡ ਕੋਈ ਕਿਸੇ ਪਾਸੋਂ ਨਹੀਂ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਗੱਲ ਮਾਲਕ ਨਾਲ ਕਰਕੇ ਦੇਖ ਲਿਓ ਤੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਰੇਟ ਉੱਪਰ ਨੀਚੇ ਹੋ ਜਾਊਗਾ। ਨੰਬਰ ਅਠਾਸੀ ਸੱਤ ਸੌ ਤੇਈ ਚੌਂਤੀ ਦੋ ਸੌ ਇੱਕੀ ਆਹ ਮਾਲਕ ਦਾ ਨੰਬਰ ਹੈਗਾ। ਹੁਣ ਤੁਸੀਂ ਦੇਖੋ ਹੋਂਡਾ ਸਿਟੀ ਗੱਡੀ ਇੱਕ, ਹੋਂਡਾ ਦੀ ਸਿਟੀ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਮਾਡਲ ਦੋ ਹਜ਼ਾਰ ਨੌ ਹੈ ਪਰ ਗੱਡੀ ਦੀ ਕੰਡੀਸ਼ਨ ਆਲ ਓਕੇ ਪਈ ਹੈ। ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਨੌ ਮਾਡਲ ਗੱਡੀ ਹੈ, ਮੋਗੇ ਖੜੀ ਹੈ ਗੱਡੀ। ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਮੋਗੇ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਹੋ ਜਾਊਗਾ ਤੇ ਕਿਸੇ ਨੂੰ ਪਸੰਦ ਆਈ ਹੈ ਗੱਡੀ ਤਾਂ ਗੱਲਬਾਤ ਤੁਸੀਂ ਮਾਲਕ ਨਾਲ ਕਰ ਸਕਦੇ ਹੋ। ਤੇ ਨੌ ਮਾਡਲ ਹੈ, ਐਨ ਓ ਸੀ ਮਿਲ ਜੂਗੀ। ਟਾਇਰ ਟੱਪਾ ਵਧੀਆ, ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਨੰਬਰ ਚੁਰਾਸੀ ਤਿੰਨ ਸੌ ਸਤੱਤਰ ਤੇ ਸੈਂਤੀ ਛੇ ਸੌ ਸੋਲਾਂ, ਇਸ ਨੰਬਰ ਤੇ ਗੱਲ ਆਪੇ ਕਰ ਲਿਓ। ਹੁਣ ਆਪਾਂ ਗੱਲ ਕਰਦੇ ਹਾਂ ਇੱਕ maruti ਅੱਠ ਸੌ ਗੱਡੀ ਦੀ। ਏਸੀ ਹੀਟਰ ਵਰਕਿੰਗ 'ਚ ਹੈ, ਏਸੀ ਹੀਟਰ ਵਾਲੀ ਗੱਡੀ ਆ, ਦੋ ਹਜ਼ਾਰ ਚਾਰ ਮਾਡਲ ਹੈ ਤੇ ਤਰਤਾਲੀ ਕੁ ਹਜ਼ਾਰ ਰੁਪਇਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਰੇਟ ਕਰ ਲਾਂਗੇ। ਰਾਮਪੁਰਾ ਫੂਲ ਇਹਨਾਂ ਦਾ ਏਰੀਆ ਤੇ ਅੱਧੇ ਵਾਂਗੂ ਟਾਇਰ ਪਏ ਨੇ। ਨੰਬਰ ਮਾਲਕ ਦਾ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ ਤੇ ਗੱਲਬਾਤ ਕਰ ਲਿਓ ਜੀ। ਤੇ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਇਹ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਆਪਾਂ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਕਿਸੇ ਕੋਲੇ ਕੋਈ ਮਸ਼ੀਨਰੀ ਹੈ ਵੇਚਣਾ ਚਾਹੁੰਦਾ ਭੇਜੋ ਆਪਣੇ ਕੋਲੇ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਕੋਈ ਵੀ ਮਸ਼ੀਨਰੀ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਠੀ ਘਰ ਕੁਛ ਵੀ ਆ ਭੇਜੋ ਆਪਣੇ ਕੋਲੇ ਤੇ ਆਪਣੇ ਕੋਲੇ ਕਮੈਂਟ ਵੀ ਲਾਜ਼ਮੀ ਕਰਿਓ ਤੇ ਆਪਾਂ ਤੁਹਾਡੇ ਏਰੀਆ 'ਚੋਂ ਜਿਹੜੀ ਗੱਡੀ ਵਾਸਤੇ ਜਿਹੜੀ ਮਸ਼ੀਨਰੀ ਵਾਸਤੇ ਕਮੈਂਟ ਦੇ ਵਿੱਚ ਤੁਸੀਂ ਆਖੋਗੇ ਲੈ ਕੇ ਆਪਾਂ ਪਹੁੰਚ ਜਾਂਗੇ।